News Only ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਜਗਵਿੰਦਰ ਸਿੰਘ। ਪ੍ਰੋਗਰਾਮ khabaraeunfiltered ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਦੇ ਵਿੱਚ ਇਸਤਕਬਾਲ ਹੈ। ਅੱਜ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਕਰਨ ਵਾਲੇ ਤੇ ਉੱਥੇ ਹੀ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ, ਜਿਨ੍ਹਾਂ ਦੇ ਵੱਲੋਂ ਅੱਜ ਅਚਾਨਕ ਹੀ ਪ੍ਰੈਸ ਕਾਨਫਰੰਸ ਦੇ ਦੌਰਾਨ ਅਸਤੀਫਾ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਚਰਚਾਵਾਂ ਤੇਜ਼ ਹੋ ਰਹੀਆਂ ਨੇ ਪੰਥ ਦੇ ਵਿੱਚ ਵੀ, ਪੰਜਾਬ ਦੀ ਸਿਆਸਤ ਦੇ ਵਿੱਚ ਵੀ। ਤਾਂ ਉੱਥੇ ਜੇਕਰ ਜ਼ਿਕਰ ਕੀਤਾ ਜਾਵੇ, ਬਹੁਤ ਸਾਰੇ ਕਾਰਨ ਨੇ ਜਿਹੜੇ ਵੱਖੋ ਵੱਖਰੇ ਲੀਡਰਾਂ ਦੇ ਵੱਲੋਂ ਵੀ ਦੱਸੇ ਜਾ ਰਹੇ ਨੇ ਇਸ ਅਸਤੀਫੇ ਦੇ ਪਿੱਛੇ, ਕਿਉਂਕਿ ਥੋੜੇ ਦਿਨ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਨੇ ਜਿਹੜੀਆਂ ਖਤਮ ਕੀਤੀਆਂ ਗਈਆਂ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਈ ਅਤੇ ਉਸ ਤੋਂ ਬਾਅਦ ਅਚਾਨਕ ਜਿਹੜਾ ਪ੍ਰੈਸ ਕਾਨਫਰੰਸ ਦੇ ਦੌਰਾਨ ਅੱਜ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੀ ਅਸਤੀਫਾ ਦੇ ਦਿੱਤਾ ਗਿਆ ਹੈ। ਤਾਂ ਅੱਜ ਪ੍ਰੋਗਰਾਮ ਦੇ ਵਿੱਚ ਇਸੇ ਤੇ ਚਰਚਾ ਕਰਾਂਗੇ, ਇਸੇ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਭੱਟੀ ਜੀ ਜੁੜ ਚੁੱਕੇ ਨੇ। ਔਰ ਸਭ ਤੋਂ ਪਹਿਲਾਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਇਸਤਕਬਾਲ ਕਰਦੇ ਹਾਂ। ਭੱਟੀ ਜੀ, ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਕਿਉਂਕਿ ਜਦੋਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕਾਰਵਾਈ ਹੁੰਦੀ ਹੈ, ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਖਤਮ ਕੀਤੀਆਂ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਲਗਾਤਾਰ ਸਵਾਲ ਉੱਠ ਰਹੇ ਸੀ ਕਿ ਉਹਨਾਂ ਦੇ ਨਾਲ ਸਟੈਂਡ ਲੈਣਾ ਚਾਹੀਦਾ, ਉਹਨਾਂ ਦਾ ਜਿਹੜਾ ਹੱਕ ਦੇ ਵਿੱਚ ਖੜਨ ਦੀ ਲੋੜ ਹੈ। ਪਰ ਇੱਕ ਪਾਸੇ ਹੱਕ ਦੇ ਵਿੱਚ ਖੜਨ ਦੀ ਗੱਲ ਆਖੀ ਜਾ ਰਹੀ ਸੀ, ਪਰ ਦੂਜੇ ਪਾਸੇ ਅੱਜ ਅਚਾਨਕ ਜਿਹੜਾ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਦਿੰਦੇ ਨੇ।
ਪਹਿਲੀ ਗੱਲ ਤੇ ਇਹ ਆ ਵੀ ਜਿਹੜੇ ਸਾਡੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਆ, ਉਹ ਜਿਸ ਸੀਟ ਦੇ ਉੱਤੇ ਬਿਠਾਇਆ ਗਿਆ ਸੀ ਉਸ ਸੀਟ ਦੇ ਕੱਦ ਬੁੱਤ ਦੇ ਬੰਦੇ ਨਹੀਂ ਸਨ। ਉਹਨਾਂ ਨੇ ਉਸ ਸੀਟ ਦੀ ਗਰਿਮਾ ਨੂੰ, ਉਸ ਅਹੁਦੇ ਦੀ ਮਹੱਤਤਾ ਨੂੰ ਸਮਝਿਆ ਹੀ ਨਹੀਂ ਕਿ ਇਹ ਬੜਾ ਅਹੁਦਾ ਵੱਡਾ ਸੀਗਾ। ਜਥੇਦਾਰ ਗੁਰਚਰਨ ਸਿੰਘ ਟੌਹੜਾ ਹੁੰਦੇ ਸੀ ਤੇ ਅਫਸਰ ਆਪ ਆ ਕੇ ਕਹਿੰਦੇ ਸੀ, ਜਥੇਦਾਰ ਜੀ ਮੈਂ ਫਲਾਣਾ ਐਸਐਸਪੀ ਲੱਗ ਗਿਆ, ਮੈਂ ਡੀਸੀ ਲੱਗ ਗਿਆ
ਜੀ,
ਤੇ ਮੈਨੂੰ ਕੋਈ ਸੇਵਾ ਦੱਸੋ। ਉਸ ਤੋਂ ਬਾਅਦ ਕੋਈ ਉਸ ਕੱਦ ਬੁੱਤ ਦਾ ਬੰਦਾ ਨਹੀਂ ਆਇਆ। ਹੁਣ ਤੱਕ ਜਿੰਨੇ ਵੀ ਐਸਜੀਪੀਸੀ ਦੇ ਪ੍ਰਧਾਨ ਰਹੇ ਨੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ, ਉਹਨਾਂ 'ਚ ਸਭ ਤੋਂ ਵੱਧ ਸਮਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਪ੍ਰਧਾਨ ਰਹੇ ਨੇ
ਜੀ।
ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਇਹਨਾਂ ਦੀ ਸ਼ਰਾਫਤ ਦੇ ਉੱਤੇ, ਇਹਨਾਂ ਦੀ ਇਮਾਨਦਾਰੀ ਦੇ ਉੱਤੇ ਅਸੀਂ ਕਿਸੇ ਪ੍ਰਕਾਰ ਦੀ ਕੋਈ ਟਿੱਪਣੀ ਨਹੀਂ ਕਰਦੇ, ਲੇਕਿਨ ਇਹਨਾਂ ਦੇ ਨਾਂ ਤੇ ਉੱਤੇ ਐਕਸਟੋਰਸ਼ਨ ਹੁੰਦੀ ਰਹੀ ਹੈ।
ਹੂੰ
ਜਦੋਂ ਸਾਡੇ ਕੋਲ ਲਿਖਤੀ ਪੜ੍ਹੀ ਸਬੂਤ ਆਉਣਗੇ, ਅਸੀਂ ਬਾਈ ਨੇਮ ਦੱਸਾਂਗੇ ਉਹ ਕਿਹਨੇ ਕੀਤੀ ਹੈ।
ਲੇਕਿਨ ਇਹਨਾਂ ਤੇ ਕੋਈ ਇਲਜ਼ਾਮ ਇਹੋ ਜਿਹਾ ਨਹੀਂ ਹੈਗਾ। ਲੇਕਿਨ ਉਸ ਕੱਦ ਬੁੱਤ ਦੇ ਨਾ ਹੋਣ ਦੇ ਕਰਕੇ ਜਿਹੜੇ ਸੀ ਇਹ ਆਪਣਾ ਪ੍ਰਭਾਵ ਉਹ ਛੱਡ ਨਹੀਂ ਸਕੇ ਵੀ ਮੈਂ ਵਾਕਈ ਐਸਜੀਪੀਸੀ ਦਾ ਪ੍ਰਧਾਨ।
ਹੂੰ
ਅੱਜ ਇਹ ਅਸਤੀਫਾ ਦੇ ਦਿੱਤਾ ਵਾ। ਬੜੇ ਬੇਆਬਰੂ ਹੋ ਕੇ ਤੇਰੇ ਕੂਚੇ ਸੇ ਹਮ ਨਿਕਲੇ, ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ। ਪਿੱਪਲ ਦੇ ਪੱਤਿਆਂ ਵੇ ਕੀ ਖੜਖੜ ਲਾਈਏ, ਪੱਤ ਪੁਰਾਣੇ ਝੜੇ ਤੇ ਹੁਣ ਰੁੱਤ ਨਵਿਆਂ ਦੀ ਆਈ। ਐਡਵੋਕੇਟ HarjinderSinghDhami ਨੇ ਅਸਤੀਫਾ ਇਹ ਕਹਿ ਕੇ ਦਿੱਤਾ ਵੀ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਜਿਹੜੀ ਇੱਕ ਪੋਸਟ ਪਾਈ ਆ
ਜੀ,
ਉਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਬਰਖਾਸਤਗੀ ਦੀ ਅਸੀਂ ਨਿੰਦਾ ਕਰਦੇ ਹਾਂ ਤੇ ਇਹ ਅਤ ਮੰਦਭਾਗਾ ਹੈ।
ਹੂੰ
ਧਾਮੀ ਸਾਹਿਬ ਕਹਿ ਰਹੇ ਸਾਡੇ ਕੋਲ ਸਬੂਤ ਹੈਗੇ ਨੇ ਵੀ ਜਿਹੜੀ ਅਕਾਲ ਸ਼੍ਰੋਮਣੀ ਕਮੇਟੀ ਆ ਉਹ ਜਥੇਦਾਰਾਂ ਦੇ ਖਿਲਾਫ ਸਮੇਂ-ਸਮੇਂ ਤੇ ਐਕਸ਼ਨ ਲੈਂਦੀ ਰਹੀ ਹੈ।
ਜੀ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਤੁਸੀਂ ਐਗਜ਼ਾਮਪਲ ਨਹੀਂ ਦਿੱਤੀ ਧਾਮੀ ਸਾਹਿਬ, ਮੈਂ ਐਗਜ਼ਾਮਪਲ ਦੇ ਦਿੰਦਾ ਇੱਕ। ਧਾਮੀ ਸਾਹਿਬ ਨੇ ਐਗਜ਼ਾਮਪਲ ਨਹੀਂ ਦਿੱਤੀ, ਮੈਂ ਦੇ ਦਿੰਦਾ।
ਹੂੰ
ਗੁਰ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਜਥੇਦਾਰ ਅਕਾਲ ਤਖਤ ਸਨ, ਸਾਧੂ ਸਿੰਘ ਭੌਰਾ ਤੋਂ ਬਾਅਦ ਬਣਦੇ, ਥੋੜਾ ਸਮਾਂ ਰਹਿੰਦੇ ਨੇ
ਜੀ।
ਤੇ ਅਜਨੋਹਾ ਸਾਹਿਬ ਦੀ ਸ਼ਿਕਾਇਤ ਕੀਤੀ ਸੀ ਜਥੇਦਾਰ ਸੰਤੋਖ ਸਿੰਘ ਦਿੱਲੀ ਨੇ, ਮਨਜੀਤ ਸਿੰਘ ਜੀਕੇ ਦੇ ਪਿਤਾ ਨੇ, ਵੀ ਇਹ ਲੋਕ ਵਿਦੇਸ਼ਾਂ ਜਾਂਦੇ ਤੇ ਲੋਕਾਂ ਦੇ ਘਰਾਂ ਜਾ ਕੇ ਡਾਲਰ ਗਰਾਉਂਦੇ ਫਿਰਦੇ ਨੇ, ਲਫਾਫੇ ਦਿੰਦੇ ਫਿਰਦੇ ਨੇ।
ਹੂੰ
ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਕਿਹਾ ਸੀ ਸ਼੍ਰੋਮਣੀ ਕਮੇਟੀ ਕੋਲੇ ਕੋਈ ਅਧਿਕਾਰ ਨਹੀਂ ਵੀ ਉਹ ਜਥੇਦਾਰ ਦੇ ਖਿਲਾਫ ਕੋਈ ਇਹੋ ਜਿਹੀ ਪੜਤਾਲ ਕਰਕੇ ਤੇ ਉਹਨੂੰ ਸਜ਼ਾ ਦੇਵੇ।
ਹੂੰ
ਵੇਖੋ, ਦੇਸ਼ ਦੇ ਰਾਸ਼ਟਰਪਤੀ ਸਾਡੇ ਨਾਲ ਜਿਹੜੇ ਹੁੰਦੇ ਆ, ਦੇਸ਼ ਦੇ ਰਾਸ਼ਟਰਪਤੀ ਸਹੁੰ ਕੌਣ ਚੁਕਾਉਂਦਾ ਉਹਨੂੰ? ਸੁਪਰੀਮ ਕੋਰਟ ਦਾ ਚੀਫ ਜਸਟਿਸ। ਪਰ ਲੇਕਿਨ ਜਦੋਂ ਬਕਾਇਦਾ ਤੌਰ ਤੇ ਰਾਸ਼ਟਰਪਤੀ ਸਹੁੰ ਚੁੱਕ ਕੇ ਉਹ ਆਪਣਾ ਅਹੁਦਾ ਸੰਭਾਲ ਲੈਂਦੇ, ਉਹਨਾਂ ਦੇ ਖਿਲਾਫ ਕੋਈ ਮੁਕੱਦਮਾ ਦਰਜ ਨਹੀਂ ਹੋ ਸਕਦਾ
ਜੀ।
ਜਿੰਨਾ ਚਿਰ ਆਪਣੇ ਅਹੁਦੇ ਤੇ ਬੈਠੇ ਆ, ਕਿਸੇ ਪ੍ਰਕਾਰ ਦੀ ਕਾਰਵਾਈ ਨਹੀਂ ਹੋ ਸਕਦੀ।
ਹੂੰ
ਉਸੇ ਤਰ੍ਹਾਂ ਸਾਡੇ ਨੇ।
ਜੀ।
ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਉਹ ਐਪਲੀਕੇਸ਼ਨ ਜਿਹੜੀ ਸੀ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੂੰ ਮਾਰਕ ਕਰਤੀ ਜੀ, ਤੁਸੀਂ ਪੜਤਾਲ ਕਰ ਸਕਦੇ ਹੋ। ਤੇ ਗੱਲ ਹੈ ਵੀ ਸੱਚ।
ਜੀ।
ਸਾਡੀ ਮਰਿਆਦਾ ਦੇ ਮੁਤਾਬਕ ਜੇ ਜਥੇਦਾਰ ਗੱਲ ਗਲਤੀ ਕਰਦੇ ਆ ਤੇ ਉਹਨਾਂ ਦੇ ਖਿਲਾਫ ਹੈੱਡ ਗ੍ਰੰਥੀ ਨੂੰ ਅਧਿਕਾਰ ਆ ਜਾਂਚ ਕਰਨ ਦਾ।
ਹੂੰ
ਲੇਕਿਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਆਪ ਨਹੀਂ ਸੀ ਕੀਤੀ ਜਾਂਚ। ਜਾਂਚ ਹੋਣ ਤੋਂ ਬਾਅਦ ਜਥੇਦਾਰ ਸੌਰੀ ਗਿਆਨੀ ਜਥੇਦਾਰ ਗਿਆਨੀ ਗੁਰਦਿਆਲ ਸਿੰਘ ਜਿਹਨੂੰ ਬਾਅਦ ਨਿਰਦੋਸ਼ ਪਾਏ ਗਏ, ਤੇ ਫਿਰ ਸ਼ਿਕਾਇਤਕਰਤਾ ਨੂੰ ਅਕਾਲ ਤਖਤ ਤੇ ਸੱਦ ਕੇ ਬਕਾਇਦਾ ਤੌਰ ਤੇ ਤਨਖਾਹ ਲਾਈ ਗਈ ਸੀਗੀ
ਹੂੰ
ਵੀ ਜਥੇਦਾਰਾਂ ਦੇ ਉੱਤੇ ਝੂਠੇ ਇਲਜ਼ਾਮ ਲਾਏ ਨੇ। ਤੇ ਮੈਂ ਇਹ ਵੀ ਦੱਸ ਦਿਆਂ, ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਥੋੜਾ ਜਿਹਾ ਵੀ ਜਦੋਂ ਬਕਾਇਦਾ ਤੌਰ ਤੇ ਝੂਠੇ ਇਲਜ਼ਾਮ ਦੀ ਗੱਲ ਚੱਲੀ ਸੀ, ਉਹ ਤੇ ਗੱਲ ਮੁੱਕ ਗਈ ਉੱਥੇ।
ਜੀ
ਲੇਕਿਨ ਜਥੇਦਾਰ ਜੋ ਸਾਹਿਬ ਤੇ ਆਪਣੀ ਸੀਟ ਤੇ ਆ ਗਏ। ਲੇਕਿਨ ਇੱਕ ਵਾਰੀ ਹਾਲਾਤ ਇਦਾਂ ਬਣੇ ਸੀਗੇ ਵੀ ਵਿਦੇਸ਼ਾਂ ਤੋਂ ਚਿੱਠੀਆਂ ਆਈਆਂ ਵੀ ਤੁਹਾਡੇ ਜਥੇਦਾਰ ਆਉਂਦੇ ਤੇ ਲੋਕਾਂ ਦੇ ਘਰਾਂ 'ਚ ਅਰਦਾਸ ਦੇ ਬਹਾਨੇ ਜਾ ਕੇ ਡਾਲਰ ਇਕੱਠੇ ਕਰ।
ਹੂੰ
ਜਥੇਦਾਰ ਨੇ ਤਿੰਨੇ ਟੌਹੜਾ ਸਾਹਿਬ ਦੇ ਤਿੰਨੇ ਜਥੇਦਾਰ ਬੁਲਾ ਲਏ।
ਜੀ।
ਇਹ ਗੱਲਾਂ ਆਫ the record ਸੀ, ਲਿਖਤੀ ਨਹੀਂ ਕਿਤੇ ਵੀ ਹੈਗੀਆਂ। ਉਹ ਚਿੱਠੀਆਂ ਜਥੇਦਾਰ ਨੂੰ ਕਿ ਪੜ੍ਹ ਲਓ ਤੁਸੀਂ। ਪਰ ਜਦੋਂ ਤੁਸੀਂ ਜਾਂਦੇ ਹੋ ਵਿਦੇਸ਼ਾਂ, ਤੁਸੀਂ ਕਹਿੰਦੇ ਅਸੀਂ ਧਰਮ ਪ੍ਰਚਾਰ ਕਰਨ ਚੱਲੇ ਹਾਂ, ਕੀ ਇੱਥੇ ਧਰਮ ਪ੍ਰਚਾਰ ਹੋ ਗਿਆ?
ਹੂੰ
ਜਗਵਿੰਦਰ ਜੀ, ਅੱਜ ਸਾਡੇ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਕਈ ਪਿੰਡ ਅਜਿਹੇ ਨੇ ਜਿੱਥੇ ਸਾਨੂੰ ਪੰਜ ਗੁਰਸਿੱਖ ਨਹੀਂ ਲੱਭਦੇ। ਅੰਮ੍ਰਿਤਧਾਰੀ ਸਿੰਘ ਬੜੀ ਦੂਰ ਦੀ ਗੱਲ।
ਜੀ
ਜਦੋਂ ਇੰਨੀ ਗੱਲ ਕਹੀ, ਉਹ ਕਹਿੰਦੇ ਜੀ ਵੇਖੋ ਮੈਂ ਤੁਹਾਨੂੰ ਕੁਛ ਨਹੀਂ ਕਹਿਣਾ, ਇਹ ਤੁਸੀਂ ਪੜ੍ਹਿਆ ਵਿਚਾਰ ਲਓ ਹੁਣ, ਜੇ ਨਹੀਂ ਤੇ ਮੈਂ ਇਹ ਚਿੱਠੀਆਂ ਰਿਜੈਕਟ 'ਚ ਰੱਖ ਦੇਣੀਆਂ ਜੀ, ਮੈਂ ਚਿੱਠੀਆਂ ਇਹ ਅੰਤਰਿਮ ਕਮੇਟੀ 'ਚ ਰੱਖ ਦੇਣੀਆਂ ਜੀ।
ਹੂੰ
ਜਦੋਂ ਉਹ ਇੰਨੀ ਗੱਲ ਕਹੀ ਤੇ ਜਥੇਦਾਰਾਂ ਦੇ ਕੰਨ ਖੜੇ ਹੋ ਗਏ ਸੀਗੇ। ਮੁੜ ਕੇ ਜੋ ਉਹਨਾਂ ਬਾਹਰ ਜਾਣਾ ਹੁੰਦਾ ਸੀ ਤੇ ਚਿੱਠੀ ਬਾਹਰੋਂ ਆਉਂਦੀ ਸੀ ਨਾ, ਸੰਦੇਸ਼ ਆਉਂਦਾ ਸੀ ਕਿ ਆਉਂਦਾ ਸੀ ਇਸ ਨੂੰ ਇਸ ਕੰਮ ਵਾਸਤੇ ਆਓ ਜੀ, ਉਹ ਸ਼੍ਰੋਮਣੀ ਕਮੇਟੀ ਦੀ ਰਿਜੈਕਟ ਰਿਜੈਕਟ ਹੋ ਜਾਂਦੀ ਸੀ। ਫਿਰ ਅੰਤਰਿਮ ਕਮੇਟੀ ਫੈਸਲਾ ਲੈਂਦੀ ਸੀ ਵੀ ਕੀ ਕਰਨਾ ਇਹਦੇ ਤੇ ਸੀ।
ਹੂੰ
ਜਥੇਦਾਰ ਨੇ ਕੀਤੇ ਦੀ ਗੱਲ ਨਹੀਂ ਕੀਤਾ, ਲੇਕਿਨ ਮੈਂ ਇਹ ਗੱਲ ਕਹਿੰਦੀ ਵੀ ਜੇ ਤੁਹਾਡੇ ਕੋਲ ਇਹ ਕੋਈ ਵੀ ਸਬੂਤ ਇਹੋ ਜਿਹਾ ਹੈਗਾ ਸੀ ਦੇ ਦਿੰਦੇ ਤੁਸੀਂ।
ਜੀ।
ਲੇਕਿਨ ਮੈਂ ਇਹ ਵੀ ਕਹਿ ਦਿਆਂ, ਸ਼੍ਰੋਮਣੀ ਕਮੇਟੀ ਜੇ ਅਪਾਇੰਟਿੰਗ ਅਥਾਰਟੀ ਹੈ ਤੇ ਹਟਾਉਣ ਹਟਾਉਣ ਦੀ ਅਥਾਰਟੀ ਵੀ ਉਹੀ ਆ। ਤੇ ਜਿਹੋ ਜਿਹੇ ਦੋਸ਼ ਲਾ ਕੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਢਾਇਆ, ਉਹ ਉਹ ਬੰਦਿਆਂ ਵਾਲੀ ਗੱਲ ਨਹੀਂ।
ਹੂੰ
ਇੱਕ ਵਾਰੀ ਮੈਂ ਨਾਂ ਨਹੀਂ ਲੈਣਾ, ਇੱਕ ਸ਼੍ਰੋਮਣੀ ਕਮੇਟੀ ਤੇ ਦੋਸ਼ ਲੱਗੇ ਬੜੇ ਗੰਭੀਰ।
ਜੀ।
ਜਥੇਦਾਰ ਟਹਿਣਾ ਕਹਿੰਦੇ ਰੌਲਾ ਨਾ ਪਾਇਓ ਯਾਰ, ਇਹਨੂੰ ਅੰਦਰ ਕੇ ਸਮਝਾ ਲਾਂਗੇ, ਬੇਇੱਜ਼ਤੀ ਬੜੀ ਹੋਣੀ ਆਪਣੀ। ਇੱਥੇ ਤਾਂ ਤੁਸੀਂ ਸਭ ਕੁਝ ਆਪ ਕਰਾਇਆ।
ਹੂੰ
ਜਿਹੜਾ ਕੇਸ ਦੋ ਹਜ਼ਾਰ ਸੱਤ ਦੇ ਵਿੱਚ ਬਕਾਇਦਾ ਤੌਰ ਤੇ ਜਾਂਚ ਹੋ ਕੇ ਫਾਈਲ ਹੋ ਗਿਆ ਸੀ, ਉਸ ਕੇਸ ਨੂੰ ਉਜਾਗਰ ਤੁਸੀਂ ਕੀਤਾ।
ਤੇ ਫਿਰ ਤਿੰਨ ਮੈਂਬਰੀ ਕਮੇਟੀ ਦੀ ਰਿਪੋਰਟ ਦੇ ਬਿਹਾਫ ਤੇ ਤੁਸੀਂ ਉਹਨਾਂ ਨੂੰ ਤੋਰਤਾ ਘਰ ਨੂੰ। ਪਰ ਇੱਕ ਗੱਲ ਯਾਦ ਰੱਖ ਲਿਓ, ਇਹ ਕੇਸ ਹਾਈ ਕੋਰਟ ਜਾਏਗਾ। ਇੱਕ ਕੇਸ ਤੇ ਇੱਕ ਵਕੀਲ ਲੈ ਕੇ ਜਾ ਰਿਹਾ ਵਾ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਸੇਵਾ ਮੁਕਤੀ ਕੀਤੀ ਗਈ, ਸਾਨੂੰ ਸ਼੍ਰੋਮਣੀ ਕਮੇਟੀ ਦੱਸੇ ਕਿਹੜੇ ਨਿਯਮਾਂ ਤਹਿਤ ਕੀਤੀ ਗਈ, ਕਿਹੜਾ ਵਿਧਾਨ ਇਹਨਾਂ ਕੋਲ ਹੈਗਾ ਵਾ। ਦੂਸਰਾ ਕੇਸ ਉਹ ਬੀਬੀ ਲੈ ਕੇ ਜਾਏਗੀ ਜਿਹਨੂੰ ਬਦਨਾਮ ਕੀਤਾ ਗਿਆ।
ਹੂੰ
ਹਾਈ ਕੋਰਟ ਚਲੇ ਜਾਂਦੀ ਤੇ ਸਮੁੱਚੀ ਐਗਜ਼ੈਕਟਿਵ ਸਮੇਤ ਪ੍ਰਧਾਨ ਪੰਦਰਾਂ ਦੇ ਪੰਦਰਾਂ ਮੈਂਬਰ ਜਿਹੜੇ ਨਾ ਅਦਾਲਤ ਦੇ ਬਾਹਰ ਜੇਬ ਕਤਰਿਆਂ ਵਾਂਗੂ ਆਪਣੀ ਆਵਾਜ਼ ਪੈਣ ਦੀ ਉਡੀਕ ਕਰਿਆ ਕਰਨਗੇ। ਅਗਲੀ ਗੱਲ, ਜਿਹੜਾ ਮਹਿਲਾ ਕਮਿਸ਼ਨ ਆ, ਪੰਜਾਬ ਦਾ ਮਹਿਲਾ ਕਮਿਸ਼ਨ, ਉਹਦੇ ਕੋਲ ਵੀ ਕੇਸ ਜਾ ਰਿਹਾ ਹੈ ਤੇ ਰਾਸ਼ਟਰੀ ਮਹਿਲਾ ਕਮਿਸ਼ਨ ਦੇ ਕੋਲ ਕੇਸ ਜਾ ਰਿਹਾ।
ਜੀ,
ਜਦੋਂ ਤਿੰਨ ਜਗ੍ਹਾ ਕੇਸ ਚੱਲ ਗਿਆ ਤੇ ਇਹਨਾਂ 'ਚ ਕਿਸੇ ਮੈਂਬਰ ਦੀ ਹਿੰਮਤ ਹੈਗੀ ਜੇ ਕਿ ਤਰੀਕਾਂ ਭੁਗਤ ਸਕੇ ਉੱਥੇ? ਬਹੁਤੇ ਛੱਡ ਕੇ ਭੱਜਣਗੇ ਵੀ ਅਸੀਂ ਨਹੀਂ ਕਰਦੇ ਜੀ ਕੁਝ। ਗਿਆਨੀ ਹਰਪ੍ਰੀਤ ਸਿੰਘ ਬਾਰੇ ਅੱਜ ਧਾਮੀ ਸਾਹਿਬ ਕਹਿੰਦੇ ਵੀ ਨੱਬੇ ਮਿੰਟ, ਡੇਢ ਘੰਟਾ ਮੀਟਿੰਗ ਹੋਈ ਹੈ ਤੇ ਅਸੀਂ ਚੌਦਾਂ ਦੇ ਚੌਦਾਂ ਦੇ ਪੰਦਰਾਂ ਦੇ ਪੰਦਰਾਂ ਬੰਦਿਆਂ ਨੂੰ ਟਾਈਮ ਦਿੱਤਾ, ਤੁਸੀਂ ਆਪਣੀ ਗੱਲ ਕਰ ਸਕਦੇ ਹੋ। ਛੇ ਮਿੰਟ ਦਿੱਤੇ ਸਿਰਫ, ਛੇ ਮਿੰਟ ਤੋਂ ਬਾਅਦ ਸੰਬੰਧ ਨਹੀਂ ਬਣਦਾ।
ਹੂੰ
ਜਿਹੜਾ ਮੈਟਰ ਡਿਸਕਸ ਕਰਨਾ ਕਈ ਘੰਟਿਆਂ ਦਾ ਹੈਗਾ ਕਿ ਛੇ ਮਿੰਟਾਂ 'ਚ ਤੁਸੀਂ ਕੀ ਡਿਸਕਸ ਕਰ ਲਓਗੇ ਤੁਸੀਂ ਉੱਥੇ? ਅਗਲੀ ਗੱਲ, ਧਾਮੀ ਸਾਹਿਬ ਜਿਹੜੀ ਮੈਂ ਕਦਬੁੱਤ ਦੀ ਗੱਲ ਕੀਤੀ ਹੈ,
ਜੀ,
ਧਾਮੀ ਸਾਹਿਬ ਨੇ ਜਿੱਥੇ ਅਕਾਲ ਤਖਤ ਦੀ ਸਰਵਉੱਚਤਾ ਨੂੰ ਠੇਸ ਪਹੁੰਚਾਈ, ਉੱਥੇ ਅਕਾਲੀ ਦਲ ਦੀਆਂ ਜਿਹੜੀਆਂ ਆਪਣੇ ਮੈਂਬਰ ਸਮਝਦੇ ਉਹਦੀਆਂ ਕਦਰਾਂ ਕੀਮਤਾਂ ਵੀ ਖਰੇ ਉਤਰ ਸਕੇ। ਇਹਨਾਂ ਨੂੰ ਇਹ ਆਸ ਹੀ ਨਹੀਂ ਸੀ ਕਿ ਵੀ ਜਿਹੜੇ ਫੈਸਲੇ ਜਥੇਦਾਰਾਂ ਨੇ ਲਏ,
ਹੂੰ
ਅਕਾਲੀ ਦਲ ਦਾ ਵੀ ਨੁਕਸਾਨ ਕੀਤਾ, ਅਕਾਲ ਤਖਤ ਦਾ ਹੁਕਮ ਨਹੀਂ ਮੰਨਿਆ ਤੇ ਰਹਿੰਦੀ ਖੁੰਦੀ ਕਸਰ ਨੂੰ ਆਪ ਅਸਤੀਫਾ ਦੇ ਕੇ ਸ਼੍ਰੋਮਣੀ ਕਮੇਟੀ ਦਾ ਨੁਕਸਾਨ ਕੀਤਾ। ਜਦੋਂ ਦਾ ਮੈਂ ਉੱਥੇ ਗਿਆ ਐਸੀ ਵੀ ਚਾਹੁੰਦਾ ਮੈਂ, ਇਹ ਧਾਮੀ ਸਾਹਿਬ ਪਹਿਲੇ ਵਿਅਕਤੀ ਨੇ ਜਿਨ੍ਹਾਂ ਨੂੰ ਇਸ ਤਰੀਕੇ ਅਸਤੀਫਾ ਦੇਣਾ ਪਿਆ।
ਜੀ, ਹੂੰ
ਮਾਸਟਰ ਤਾਰਾ ਸਿੰਘ ਦੀ ਗੱਲ ਕਰਦੇ ਨੇ। ਮਾਸਟਰ ਤਾਰਾ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਵੀ ਪ੍ਰਧਾਨ ਸੀ ਤੇ ਸ਼੍ਰੋਮਣੀ ਕਮੇਟੀ ਦੇ ਵੀ ਪ੍ਰਧਾਨ ਸੀ। ਲੇਕਿਨ ਧਾਮੀ ਸਾਹਿਬ ਤੁਹਾਡੀ ਇਮਾਨਦਾਰੀ ਤੇ ਕੋਈ ਸ਼ੱਕ ਨਹੀਂ ਕਰਦੇ। ਤੇ ਮਾਸਟਰ ਤਾਰਾ ਸਿੰਘ ਪ੍ਰਧਾਨ ਹੋਣ ਦੇ ਬਾਵਜੂਦ ਰਿਕਸ਼ੇ ਤੇ ਘਰੋਂ ਬਹਿ ਕੇ ਜਾਂਦੇ ਸੀਗੇ ਤੇ ਆਪਣਾ ਟਿਫਨ ਨਾਲ ਲੈ ਕੇ ਜਾਂਦੇ ਸੀ, ਲੰਗਰ ਚੋਂ ਪ੍ਰਸ਼ਾਦਾ ਨਹੀਂ ਛਕਦੇ। ਪੰਜ ਪੈਸੇ ਚਾਹ ਦਾ ਕੱਪ ਹੁੰਦਾ ਸੀ, ਉਹ ਬਾਜ਼ਾਰੋਂ ਮੰਗਾ ਕੇ ਪੀਂਦੇ ਸੀ। ਨਹੀਂ ਵੀ ਇਹ ਲੰਗਰ ਸੰਗਤ ਵਾਸਤੇ।
ਹੂੰ
ਦੂਸਰੀ ਚੀਜ਼, ਉਹ ਤੇ ਇਹੋ ਜਿਹਾ ਬੰਦਾ ਜਿਹੜਾ ਕਹਿੰਦਾ ਪੰਥ ਜੀਵੇ ਤੇ ਮੈਂ ਮਰਾਂ, ਕੀ ਤੁਹਾਡੀ ਇਹੋ ਜਿਹੀ ਕੁਰਬਾਨੀ ਕੋਈ ਹੈਗੀ ਹੈ? ਤੁਸੀਂ ਤਿੰਨਾਂ ਸੰਸਥਾਵਾਂ ਦਾ ਨੁਕਸਾਨ ਕਰਕੇ ਤੇ ਤਿੰਨ ਗੱਲਾਂ ਕੀਤੀਆਂ। ਇੱਕ ਚੋਰ ਚੋਰੀ ਕਰਦਾ ਫੜਿਆ ਜਾਂਦਾ, ਰਾਜਾ ਨੂੰ ਸਜ਼ਾ ਲਾਉਂਦਾ, ਭਾਈ ਤੇਰੇ ਕੋਲ ਤਿੰਨ ਵਿਕਲਪ ਨੇ, ਸੌ ਗੰਢੇ ਖਾਣ ਦਾ, ਸੌ ਛਿੱਤਰ ਖਾਣ ਦਾ ਤੇ ਸੌ ਰੁਪਏ ਭਰਨ ਦਾ। ਉਹ ਕਹਿੰਦਾ ਮੈਂ ਗੰਢੇ ਖਾ ਲੂੰ। ਥੋੜ੍ਹੇ ਜਿਹੇ ਗੰਢੇ ਖਾਂਦਾ, ਫੂਕ ਨਿਕਲ ਜਾਂਦੀ ਹੈ, ਛਿੱਤਰ ਵੀ ਪੰਜੀ ਤੀਹ ਵੱਜਦੇ, ਫੂਕ ਨਿਕਲ ਜਾਂਦੀ, ਫਿਰ ਸੌ ਰੁਪਏ ਦੇਣਾ ਪੈਂਦਾ।
ਹੂੰ
ਧਾਮੀ ਸਾਹਿਬ, ਤੁਸੀਂ ਬੜੇ ਸਿਆਣੇ ਹੋ। ਮੈਂ ਤੁਹਾਨੂੰ ਐਗਜ਼ਾਮਪਲ ਤੁਹਾਡੇ ਤੇ ਢੁਕਦੀ ਨਹੀਂ ਗੱਲ ਕਰਦੀ, ਮੈਂ ਕੋਈ ਐਗਜ਼ਾਮਪਲ ਤੁਹਾਨੂੰ ਇਸ ਕਹਾਣੀ ਸੁਣਾਈ ਇੱਕ ਵੀ ਵਾਕਈ ਇਦਾਂ ਦੇ ਫੈਸਲੇ ਹੁੰਦੇ ਰਹੇ ਨੇ। ਧਾਮੀ ਸਾਹਿਬ, ਜੇ ਤੁਸੀਂ ਸਿਆਣੇ ਸੁਲਝੇ ਹੋਏ ਤਰੀਕੇ ਨਾਲ ਕਿਤੇ ਡੀਲ ਕਰਦੇ ਨਾ, ਅਕਾਲੀ ਦਲ ਦਾ ਮਸਲਾ ਵੀ ਹੱਲ ਹੋ ਜਾਂਦਾ, ਅਕਾਲ ਤਖਤ ਦੀ ਮਰਿਆਦਾ ਵੀ ਲਾਗੂ ਹੋ ਜਾਂਦੀ ਤੇ ਤੁਹਾਨੂੰ ਅਸਤੀਫਾ ਨਹੀਂ ਲੈਣਾ ਪੈਂਦਾ।
ਹੂੰ
ਅੱਜ ਸਾਡੇ ਇੱਕ ਲੋਕ ਵੀਰ ਕਹਿੰਦੇ ਜੀ ਉਹਨਾਂ ਦਾ ਅਸਤੀਫਾ ਐਗਜ਼ੈਕਟਿਵ ਪ੍ਰਵਾਨ ਨਹੀਂ ਕਰੇਗੀ। ਮੈਂ ਕਿਹਾ ਬਿਲਕੁਲ ਨਹੀਂ ਕਰੇਗੀ। ਜੇ ਉਹ ਨਹੀਂ ਉਹਨਾਂ ਦਾ ਫੈਸਲਾ ਕਰ ਲਿਆ ਜੀ ਮੈਂ ਵਾਪਸ ਨਹੀਂ ਜਾਣਾ, ਤੇ ਫਿਰ ਕੀ ਕਰੂਗੀ ਐਗਜ਼ੈਕਟਿਵ? ਫਿਰ ਤਾਂ ਪ੍ਰਵਾਨ ਕਰਨਾ ਪਊ ਨਾ।
ਹੂੰ
ਪਰ ਜੇ ਕਿਤੇ ਇਹਨਾਂ ਨੇ ਅਸਤੀਫਾ ਹੁਣ ਵਾਪਸ ਲਿਆ ਤੇ ਇੱਕ ਬਲੰਡਰ ਗਲਤੀ ਹੋਰ ਕਰਨਗੇ।
ਜੀ।
ਇਸ ਕਰਕੇ ਮੇਰਾ ਖਿਆਲ ਅਸਤੀਫਾ ਵਾਪਸ ਨਹੀਂ ਲੈਣ ਲੱਗੇ। ਜੇ ਅਸਤੀਫਾ ਦਿੱਤਾ ਵਾ, ਹੁਣ ਐਗਜ਼ੈਕਟਿਵ ਦੀ ਮੀਟਿੰਗ ਹੋਊਗੀ, ਐਗਜ਼ੈਕਟਿਵ ਦੀ ਮੀਟਿੰਗ ਇਹ ਤੇ ਪ੍ਰਵਾਨ ਕੀਤਾ ਗਿਆ ਜਾਂ ਇਹਦੇ ਤੇ ਕੋਈ ਕਮੇਟੀ ਬਣਾਉਣ ਦੀ ਗੱਲ ਕੀਤੀ ਜਾਂ ਗੱਲਬਾਤ ਕਰਦੇ, ਉਹ ਵੱਖਰੀ ਗੱਲ ਆ।
ਹੂੰ
ਤੁਸੀਂ ਮਹੀਨਾ ਲਗਾ ਲਓ, ਦੋ ਮਹੀਨੇ ਲਗਾ ਲਓ, ਕਿਉਂਕਿ ਜਿਹੜਾ ਸੀਨੀਅਰ ਮੀਤ ਪ੍ਰਧਾਨ ਉਹ ਆਟੋਮੈਟਿਕਲੀ ਐਕਟਿੰਗ ਪ੍ਰਧਾਨ ਬਣ ਜਾਂਦਾ ਵਾ। ਉਹ ਰਘੁਜੀਤ ਵਿਰਕ ਉਹ ਬਾਦਲਾਂ ਦਾ ਖਾਸਮ ਖਾਸ ਰਿਸ਼ਤੇਦਾਰ।
ਹੂੰ
ਇਸ ਕਰਕੇ ਧਾਮੀ ਸਾਹਿਬ ਨੇ ਜੇ ਆਪਣਾ ਅਸਤੀਫਾ ਦਿੱਤਾ ਵਾ ਤੇ ਮੇਰਾ ਖਿਆਲ ਵੀ ਅਸਤੀਫਾ ਨਹੀਂ ਸੀ ਦੇਣਾ ਚਾਹੀਦਾ ਉਹਨਾਂ ਨੂੰ। ਮੈਂ ਆਪਣੇ ਇੱਕ ਸਾਂਝਾ ਟੀਵੀ ਮੰਚ ਤੋਂ ਕਈ ਵਾਰੀ ਕਿਹਾ ਸੀਗਾ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਅਸਤੀਫਾ ਦੇ ਕੇ ਆਤਮ ਹੱਤਿਆ ਨਹੀਂ ਕਰਨੀ ਚਾਹੀਦੀ, ਇਹ ਕੱਢਣ ਤੇ ਸ਼ਹੀਦ ਹੋਣਗੇ।
ਜੀ ਹੂੰ
ਉਹੀ ਗੱਲ ਉਹਨੇ ਕਹਿਤਾ ਜੀ ਮੈਂ ਅਸਤੀਫਾ ਨਹੀਂ ਦੇਊਂਗਾ। ਇਹਨਾਂ ਕੱਢਤਾ, ਲੋਕਾਂ ਨੇ ਹੱਥਾਂ ਚੁੱਕ ਲਿਆ ਵੀ ਤੁਸੀਂ ਵਾਕਈ ਸ਼ਹੀਦ ਹੋ ਕੇ ਆਏ ਹੋ, ਅਸੀਂ ਤੁਹਾਡੇ ਨਾਲ। ਕਿਤੇ ਵੀ ਧਾਰਮਿਕ ਸਮਾਗਮ ਹੋਵੇ, ਕਿਤੇ ਵੀ ਇਕੱਠ ਹੋਵੇ, ਪੰਥਕ ਇਕੱਠ ਹੋਵੇ ਤੇ ਉਹਦੇ 'ਚ ਗਿਆਨੀ ਹਰਪ੍ਰੀਤ ਸਿੰਘ ਨੂੰ ਬੁਲਾਇਆ ਜਾਂਦਾ ਤੇ ਉਹ ਆਪਣੇ ਤਰੀਕੇ ਤੇ ਸਲੀਕੇ ਨਾਲ ਐਗਜ਼ਾਮਪਲ ਐਗਜ਼ਾਮਪਲ ਇੱਕ ਇੱਕ ਗੱਲਾਂ ਕਰਦੇ ਨੇ।
ਜੀ।
ਅੱਜ ਵੀ ਉਹਨਾਂ ਕਿਹਾ, ਅੱਜ ਵੀ ਉਹਨਾਂ ਪੋਸਟ ਪਾਈ ਆ, ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਵੀ ਧਾਮੀ ਦਾ ਅਸਤੀਫਾ ਦੁਖਦਾਇਕ ਆ।
ਸ਼੍ਰੋਮਣੀ ਅਕਾਲੀ ਦਲ ਵਿੱਚ ਬਾਦਲ ਵਿੱਚ ਪੰਥਕ ਪਰੰਪਰਾ ਤੇ ਮਰਿਆਦਾ ਦੀ ਜਾਣਕਾਰੀ ਤੋਂ ਸੱਖਣੇ ਪੰਜ ਸੱਤ ਕੁ ਨੇਤਾਵਾਂ ਵੱਲੋਂ ਆਪਣੀਆਂ ਨਿੱਜੀ ਲਾਲਸਾਵਾਂ ਦੀ ਪੂਰਤੀ ਹਿੱਤ ਇੱਕ ਵਿਅਕਤੀ ਵਿਸ਼ੇਸ਼ ਦੀ ਰਾਜਨੀਤੀ ਨੂੰ ਜਿੰਦਾ ਰੱਖਣ ਲਈ ਪੰਥਕ ਸਿਧਾਂਤਾਂ ਨੂੰ ਪੇਤਲਾ ਕੀਤਾ ਜਾ ਰਿਹਾ ਹੈ। ਪੰਥਕ ਸੋਚ ਦੀ ਤਰਜਮਾਨੀ ਕਰਨ ਵਾਲਿਆਂ ਨੂੰ ਜਲੀਲ ਕਰਕੇ ਬਾਹਰ ਦਾ ਰਸਤਾ ਵਿਖਾਇਆ ਜਾ ਰਿਹਾ ਹੈ, ਜਾਂ ਫਿਰ ਦਬਾਅ ਹੀ ਇਸ ਤਰ੍ਹਾਂ ਬਣਾਇਆ ਜਾਂਦਾ ਹੈ ਕਿ ਬੰਦਾ ਖੁਦ ਹੀ ਲਾਂਭੇ ਹੋਣ ਲਈ ਮਜਬੂਰ ਹੋ ਜਾਂਦਾ ਹੈ।
ਹੂੰ
ਹੇ ਅਕਾਲ ਪੁਰਖ ਜੀ, ਆਪਣੀਆਂ ਗੁਰੂ ਪੰਥ ਦੀਆਂ ਸੰਸਥਾਵਾਂ ਤੇ ਮਿਹਰ ਭਰਿਆ ਹੱਥ ਰੱਖੋ। ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪੋਸਟ ਪਾਈ।
ਜੀ
ਇਹਦੇ ਤੇ ਬਕਾਇਦਾ ਤੌਰ ਤੇ ਟਿੱਪਣੀ ਬੀਬੀ ਜਗੀਰ ਕੌਰ ਨੇ ਵੀ ਕੀਤੀ ਵੀ ਮੰਦਭਾਗਾ ਅਸਤੀਫਾ ਇੱਦਾਂ ਦਿੱਤਾ ਜਾਂਦਾ ਜਿੱਦਾਂ ਦੇ ਰਹੇ ਨੇ।
ਹੂੰ
ਜਿੰਦਰ ਸਿੰਘ ਮਹਿਤਾ, ਅਮਰਜੀਤ ਸਿੰਘ ਚਾਵਲਾ ਸਾਬਕਾ ਜਨਰਲ ਸਕੱਤਰ ਰਹਿ ਚੁੱਕੇ ਨੇ, ਐਸਜੀਪੀਸੀ ਤੇ ਲੰਮੇ ਸਮੇਂ ਤੋਂ ਮੈਂਬਰ ਨੇ, ਉਹਨਾਂ ਵੀ ਇਹਨੂੰ ਮੰਦਭਾਗਾ ਦੱਸਿਆ ਵਾ। ਚਲੋ ਬੜੇ ਹੋਰ ਲੋਕਾਂ ਨੇ ਵੀ ਕਿਹਾ ਵਾ, ਕੋਈ ਸਵਾਗਤ ਕਰਨ ਵਾਲੇ ਵੀ ਹੋਣਗੇ, ਕੋਈ ਦੂਜੇ ਵੀ ਹੋਣਗੇ, ਲੇਕਿਨ ਮੈਂ ਧਾਮੀ ਸਾਹਿਬ ਨੂੰ ਕਹਿੰਦਾ ਵੀ ਉਹਨਾਂ ਨੂੰ ਸੁਸਾਈਡ ਨਹੀਂ ਸੀ ਕਰਨੀ ਚਾਹੀਦੀ। ਇਹ ਸ਼ਹੀਦ ਕਰਦੇ ਆ ਤੇ ਕਰਨੀ ਉਹ ਸ਼ਹਾਦਤ ਲੈ ਲੈਣੀ ਚਾਹੀਦੀ ਸੀ, ਲੇਕਿਨ ਇਹਨਾਂ ਦੀ ਇੱਕ ਡਿਊਟੀ ਬਣਦੀ ਸੀ, ਅਕਾਲ ਤਖਤ ਤੋਂ ਜਿਹੜਾ ਵੀ ਹੁਕਮਨਾਮਾ ਜਾਰੀ ਹੁੰਦਾ ਵਾ, ਸੰਦੇਸ਼ ਜਾਰੀ ਹੁੰਦਾ ਵਾ, ਉਹਨੂੰ ਲਾਗੂ ਕਰਾਉਣਾ ਸ਼੍ਰੋਮਣੀ ਕਮੇਟੀ ਦੀ ਡਿਊਟੀ ਹੁੰਦੀ ਹੈ,
ਹੂੰ ਜੀ।
ਨਾਲ ਸ਼੍ਰੋਮਣੀ ਅਕਾਲੀ ਦਲ ਦੀ ਡਿਊਟੀ ਹੁੰਦੀ ਹੈ। ਲੇਕਿਨ ਇੱਥੇ ਦੋਵੇਂ ਸੰਸਥਾਵਾਂ ਜਿਹੜੀਆਂ ਸੀ ਅਕਾਲ ਤਖਤ ਦੇ ਖਿਲਾਫ ਖੜੀਆਂ ਤੇ ਜਥੇਦਾਰ ਨੂੰ ਕਹਿਣਾ ਪਿਆ ਵੀ ਅਕਾਲ ਤਖਤ ਦੇ ਹੁਕਮਨਾਮੇ ਪੰਥ ਲਾਗੂ ਕਰਾਊਗਾ।
ਹੂੰ
ਚੰਗੀ ਗੱਲ ਸੀ। ਇਹ ਕਹਿੰਦੇ ਅਕਾਲੀ ਦਲ ਨੂੰ, ਭਾਈ ਤੁਸੀਂ ਜੋ ਮਰਜ਼ੀ ਕਰੋ, ਅਸੀਂ ਤੇ ਉਹ ਕੰਮ ਕਰਾਂਗੇ ਜਿਹੜੇ ਅਕਾਲ ਤਖਤ ਤੋਂ ਹੁਕਮ ਹੋਏ ਆ। ਇੱਕ ਪਾਸੇ ਤੁਸੀਂ ਸਰਵਉੱਚਤਾ ਦੀ ਗੱਲ ਕਰਦੇ ਹੋ ਵੀ ਅਕਾਲ ਤਖਤ ਸਰਵਉੱਚ ਆ, ਦੂਜੇ ਪਾਸੇ ਉਹਦੀ ਸਰਵਉੱਚਤਾ ਨੂੰ ਤੁਸੀਂ ਜਿਹੜਾ ਵਾ ਆਪ ਚੈਲੰਜ ਕਰ ਰਹੇ ਹੋ, ਚੁਣੌਤੀ ਦੇ ਰਹੇ ਹੋ ਤੁਸੀਂ ਉਹਨੂੰ। ਜੇ ਉਹ ਸਰਵਉੱਚ ਨੂੰ ਸਰਵਉੱਚ ਰਹਿਣ ਦਿਓ, ਉਹਨੂੰ ਉਹਦੀ ਸਰਵਉੱਚਤਾ ਬਰਕਰਾਰ ਰੱਖੋ। ਅਕਾਲ ਤਖਤ ਦੀ ਸਾਵਰ ਸਾਵਰਨਟੀ ਨੂੰ ਜਿਹੜਾ ਉੱਚਾ ਚੁੱਕਣ ਦਾ, ਉਹਨੂੰ ਬਰਕਰਾਰ ਰੱਖਣ ਦਾ ਹਰ ਸਿੱਖ ਦੀ ਡਿਊਟੀ ਹੈ। ਇਸ ਕਰਕੇ ਅੱਜ ਵੀ ਜੋ ਉਹਨਾਂ ਅਸਤੀਫਾ ਦਿੱਤਾ ਵਾ, ਉਹਦੇ ਤੋਂ ਬਹੁਤੇ ਲੋਕ ਖੁਸ਼ ਵੀ ਨਹੀਂ ਹੈਗੇ ਵੀ ਇਹ ਨਹੀਂ ਸੀ ਕਰਨਾ ਚਾਹੀਦਾ, ਸਗੋਂ ਅਕਾਲ ਤਖਤ ਦੇ ਹੁਕਮਾਂ ਦੀ ਤਮੀਲ ਕਰਨੀ ਚਾਹੀਦੀ ਸੀ।
ਹੂੰ
ਹੁਣ ਇਹਨਾਂ ਵੀ ਕਹਿ ਦਿੱਤਾ, ਮੈਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਲਿਖ ਕੇ ਦੇ ਰਿਹਾ, ਮੈਨੂੰ ਵੀ ਇਸ ਤੋਂ ਫਾਰਗ ਕਰੋ ਪੰਜ ਸੱਤ ਮੈਂਬਰੀ ਕਮੇਟੀ ਤੋਂ, ਫਿਰ ਤਾਂ ਜ਼ਿੰਮੇਵਾਰੀ ਕਾਹਦੀ ਬਣ ਗਈ ਜੀ?
ਜੀ।
ਦੋ ਦਸੰਬਰ ਨੂੰ ਤੁਹਾਨੂੰ ਬਕਾਇਦਾ ਤੌਰ ਤੇ ਸੱਤ ਮੈਂਬਰੀ ਕਮੇਟੀ ਦੇ ਮੁਖੀ ਲਾਇਆ ਗਿਆ ਤਾਂ ਚੌਥੇ ਦਿਨ ਤੁਹਾਡੇ ਕੋਲ ਦੋ ਬੰਦੇ ਜਾਂਦੇ ਨੇ,
ਹੂੰ
ਮੀਟਿੰਗ ਕਾਲ ਕਰੋ, ਤੁਸੀਂ ਕਹਿੰਦੇ ਉੱਪਰੋਂ ਹੁਕਮ ਉੱਪਰੋਂ ਹੁਕਮ ਨਹੀਂ ਆਇਆ। ਉਹ ਕਹਿੰਦੇ ਜਥੇਦਾਰ ਦਾ ਨਹੀਂ, ਉੱਪਰੋਂ ਹੁਕਮ ਨਹੀਂ ਆਇਆ, ਤੇ ਪਤਾ ਲੱਗਿਆ ਵੀ ਸੁਖਬੀਰ ਸਿੰਘ ਬਾਦਲ ਦਾ ਹੁਕਮ ਨਹੀਂ ਆਇਆ।
ਜੇ ਤੁਸੀਂ ਇੰਨੇ ਸਿਆਸੀ ਪ੍ਰਭਾਵ ਥੱਲੇ ਹੋ ਤੇ ਪ੍ਰਭਾਵ ਥੱਲੇ ਹੋ ਤੇ ਮੇਰਾ ਖਿਆਲ ਹੈ ਫਿਰ ਤੁਹਾਨੂੰ ਪ੍ਰਭਾਵ ਪ੍ਰਧਾਨ ਦੀ ਪ੍ਰਧਾਨਗੀ ਦੀ ਸੀਟ ਲੈਣ ਦਾ ਅਧਿਕਾਰ ਹੀ ਨਹੀਂ ਸੀਗਾ। ਉਦੋਂ ਕਹਿੰਦੇ ਮੈਂ ਨਹੀਂ ਲੈਣਾ ਜੀ, ਮੈਂ ਪ੍ਰਧਾਨ ਨਹੀਂ ਬਣਨਾ ਜੀ।
ਹੂੰ। ਅੱਛਾ ਭੱਟੀ ਜੀ, ਜਿਸ ਤਰੀਕੇ ਨਾਲ ਤੁਸੀਂ ਵੀ ਜ਼ਿਕਰ ਕੀਤਾ ਕਿ ਸੁਸਾਈਡ ਨਹੀਂ ਸੀ ਕਰਨਾ ਚਾਹੀਦਾ, ਉਹਨਾਂ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ ਸੀ, ਬੀਬੀ ਜਗੀਰ ਕੌਰ ਦੇ ਵੱਲੋਂ ਵੀ ਬਿਆਨ ਦਿੱਤਾ ਗਿਆ, ਉਹਨਾਂ ਨੇ ਪ੍ਰਤੀਕਿਰਿਆ ਦਿੰਦੇ ਇਹ ਵੀ ਆਖਿਆ ਕਿ HarjinderSinghDhami ਬੁਜ਼ਦਿਲ ਨੇ। ਉਹਨਾਂ ਨੇ ਸ਼ਬਦ ਦੀ ਵਰਤੋਂ ਕੀਤੀ ਹੈ ਕਿ ਜਿਹੜਾ ਸਮਾਂ ਸੀ ਪੰਥ ਦੇ ਲਈ ਖੜਨ ਦਾ, ਤੁਸੀਂ ਅਸਤੀਫਾ ਦੇ ਕੇ ਭੱਜਦੇ ਜਾ ਰਹੇ ਹੋ। ਉਹਨਾਂ ਨੇ ਇਹਨਾਂ ਸ਼ਬਦਾਂ ਦੀ ਵਰਤੋਂ ਕੀਤੀ ਹੈ। ਤੇ ਦੂਜੇ ਪਾਸੇ ਜੋ ਕੁਝ ਹੋਇਆ ਦੋ ਦਸੰਬਰ ਤੋਂ ਬਾਅਦ ਦਾ, ਜੇਕਰ ਆਪਾਂ ਇਹ ਫਰਵਰੀ ਤੱਕ, ਸਤਾਰਾਂ ਫਰਵਰੀ ਤੱਕ ਜ਼ਿਕਰ ਕਰੀਏ ਤਾਂ ਇਹੀ ਸਿੱਧ ਹੋ ਰਿਹਾ ਕਿ ਪੰਥ ਨੂੰ ਬਚਾਉਣ ਦੇ ਲਈ ਕੋਈ ਅੱਗੇ ਨਹੀਂ ਆ ਰਿਹਾ, ਕੋਈ ਸੋਚ ਨਹੀਂ ਰਿਹਾ, ਸਿਰਫ ਇੱਕ ਪਰਿਵਾਰ ਨੂੰ ਬਚਾਉਣ ਦੇ ਲਈ ਅਸਤੀਫੇ ਦਿੱਤੇ ਜਾ ਰਹੇ ਨੇ।
ਦੇਖੋ ਜੀ, ਗਿਆਨੀ ਹਰਪ੍ਰੀਤ ਨੇ ਸਪਸ਼ਟ ਕਰ ਦਿੱਤਾ ਵੀ ਸਭ ਕੁਝ ਇੱਕ ਪਰਿਵਾਰ ਵਾਸਤੇ ਰੋ, ਪਹਿਲਾਂ ਵੀ ਕਹਿ ਚੁੱਕੇ ਨੇ।
ਜੀ।
ਉਹਨਾਂ ਤੇ ਇਹਨਾਂ ਬਾਦਲ ਦਲਿਆਂ ਦੀ ਤੁਲਨਾ ਕਾਵਾਂ ਨਾਲ ਕੀਤੀ ਹੈ, ਕਾਵਾਂ ਨਾਲ।
ਹੂੰ।
ਉਹਨਾਂ ਕਿਹਾ ਵੀ ਹੰਸ ਤੇ ਜਿਹੜੇ ਇਹ ਕਾਂ ਹੰਸਾਂ ਦੀ ਜਾਤ ਚੋਂ ਨੇ, ਹੰਸ ਹੁੰਦੇ ਸੀਗੇ, ਲੇਕਿਨ ਆਪਣੀਆਂ ਕਰਤੂਤਾਂ ਕਰਕੇ ਕਾਂ ਬਣੇ ਨੇ। ਉਹਨਾਂ ਇੱਕ ਐਗਜ਼ਾਮਪਲ ਦਿੱਤੀ ਸੀ, ਮੈਂ ਬਹੁਤ ਲੰਮੀ ਨਹੀਂ ਲੈ ਕੇ ਜਾਊਂਗਾ। ਇਹਨਾਂ ਕੋਈ ਕਾਵਾਂ ਨੇ ਕੀਤੀ ਤੇ ਕਾਵਾਂ ਦਾ ਕੰਮ ਹੁੰਦਾ ਕਾਂ ਕਾਂ ਕਰਨਾ। ਹੰਸ ਆਪਣੀ ਭਾਸ਼ਾ ਬੋਲਦੇ ਨੇ, ਮਿੱਠੀ ਭਾਸ਼ਾ ਬੋਲਦੇ ਨੇ।
ਜੀ।
ਇਸ ਕਰਕੇ ਮੈਂ ਸੋਚਦਾ ਵੀ ਵਾਕਈ ਜਿਹੜੀ ਬੀਬੀ ਜਗੀਰ ਕੌਰ ਨੇ ਕਿਹਾ ਇਹ ਬੁਜ਼ਦਿਲੀ ਵਾਲੀ ਗੱਲ ਆ, ਇਹ ਅਸਤੀਫਾ ਨਹੀਂ ਦੇਣਾ ਚਾਹੀਦਾ ਸੀਗਾ, ਉਹ ਇਹਨਾਂ ਨੂੰ ਕੱਢਦੇ ਵੱਖਰੀ ਗੱਲ ਸੀ। ਤੁਸੀਂ ਕਹਿੰਦੇ ਜੀ ਅਸੀਂ ਕਰਾਂਗੇ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਕੱਲ੍ਹ ਨੂੰ,
ਹੂੰ।
ਉਹਦੀ ਰਿਪੋਰਟ ਤਿਆਰ ਕਰਕੇ ਦਿਆਂਗੇ ਜਥੇਦਾਰ ਨੂੰ ਵੀ ਇਹ ਸਾਡੇ ਆਖੇ ਨਹੀਂ ਲੱਗਦੇ, ਕਰੋ ਕਾਰਵਾਈ। ਤੇ ਜਥੇਦਾਰ ਵੀ ਫਿਰ ਆਪਣਾ ਹੁਕਮ ਜਿਹੜਾ ਸੀ ਅਕਾਲ ਤਖਤ ਦੀ ਫਸੀਲ ਤੋਂ ਸੁਣਾਉਂਦਾ ਤੇ ਦਿਮਾਗ ਟਿਕਾਣੇ ਸਾਰੇ ਦਾ ਹੋ ਜਾਂਦਾ। ਅਕਾਲੀ ਦਲ ਬਾਦਲ ਕੋਲੇ ਇਹ ਵਧੀਆ ਮੌਕਾ ਸੀ ਆਪਣੇ ਆਪ ਨੂੰ ਸੁਰਜੀਤ ਕਰਨ ਦਾ,
ਜੀ।
ਲੇਕਿਨ ਉਹ ਕਰ ਨਹੀਂ ਸਕਿਆ ਆਪਣੇ ਆਪ ਨੂੰ ਸੁਰਜੀਤ। ਉਹਨੇ ਸਗੋਂ ਦਾ ਉਲਟਾ ਅਸਰ ਲਿਆ,
ਹੂੰ।
ਕੱਢਤਾ ਬੰਦੇ ਨੂੰ, ਕਹਿਤਾ ਪਹਿਲਾਂ ਤਾਂ ਜਾ ਕੇ ਮੰਨਦਾ ਸਭ ਕੁਝ, ਤਨਖਾਹ ਵੀ ਭੁਗਤ ਲਈ, ਕਹਿਤਾ ਮੁੜ ਕੇ ਕਹਿੰਦਾ ਅਸੀਂ ਇਹਦੀ ਵਿਵਾਦ ਖਤਮ ਕਰਨ ਵਾਸਤੇ ਕੀਤਾ, ਅਸੀਂ ਕਿੰਨਾ ਕੀਤਾ ਹੀ ਕੋਈ ਨਹੀਂ ਹੈਗਾ।
ਹੂੰ।
ਇਸ ਕਰਕੇ ਅੱਜ ਦੀ ਜਿਹੜੀ ਘਟਨਾ ਵਾਪਰੀ ਇਹ ਮੰਦਭਾਗੀ ਘਟਨਾ ਵਾ, ਬੁਜ਼ਦਿਲੀ ਵਾਲੀ ਘਟਨਾ ਵਾ। ਸਾਡੇ ਧਾਮੀ ਸਾਹਿਬ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਸੀ। ਉਹਨਾਂ ਦੀ ਇਮਾਨਦਾਰੀ ਦੇ ਉੱਤੇ, ਉਹਨਾਂ ਦੀ ਸ਼ਖਸੀਅਤ ਦੇ ਉੱਤੇ ਅਸੀਂ ਕੋਈ ਟਿੱਪਣੀ ਨਹੀਂ ਕਰਦੇ। ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਪ੍ਰਧਾਨ ਹੁੰਦੇ ਸੀ, ਭਾਵੇਂ ਸਰਕਾਰ ਅਕਾਲੀ ਦਲ ਦੀ ਹੋਵੇ ਜਾਂ ਨਾ ਹੋਵੇ, ਜਿਹੜੀ ਮਰਜ਼ੀ ਹੋਵੇ, ਗੁਰਬਚਨ ਜਗਤ ਵਰਗੇ ਜਿਹੜੇ ਸੀ ਆਪਣੇ ਬਾਅਦ ਚ ਡੀਜੀਪੀ ਰਹੇ, ਯੂਪੀਸੀ ਚੇਅਰਮੈਨ ਵੀ ਰਹੇ, ਐਸਐਸਪੀ ਅੰਮ੍ਰਿਤਸਰ ਲੱਗੇ ਤੇ ਜਥੇਦਾਰ ਟੌਹੜਾ ਤੋਂ ਮਿਲ ਕੇ ਗਿਆ ਸੀ, ਜਥੇਦਾਰ ਜੀ ਮੈਂ ਇੱਥੇ ਲੱਗ ਗਿਆ ਵਾਂ ਤੁਹਾਡੇ ਐਸਐਸਪੀ, ਕੋਈ ਕੰਮ ਹੈ ਦੱਸਿਓ।
ਹੂੰ
ਡੀਸੀ ਆਉਂਦੇ ਸੀਗੇ, ਕੋਈ ਕੰਮ ਹੈ ਦੱਸਿਓ ਤੁਸੀਂ ਜੀ।
ਠੀਕ ਹੈ। ਅੱਛਾ ਭੱਟੀ ਜੀ, ਮੇਰਾ ਅਖੀਰਲਾ ਸਵਾਲ ਹੈ, ਕਿਉਂਕਿ ਸੱਤ ਮੈਂਬਰੀ ਕਮੇਟੀ ਦਾ ਬਹੁਤ ਜ਼ਿਕਰ ਹੋਇਆ ਦੋ ਦਸੰਬਰ ਤੋਂ ਬਾਅਦ, ਜਦੋਂ ਵੀ ਕਮੇਟੀ ਦੇ ਜਿਹੜਾ ਗਠਨ ਹੋਇਆ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੇ ਜਿਹੜੇ ਸੁਣਾਏ ਜਾਂਦੇ ਨੇ। ਇਸ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਕਰਨ ਵਾਲੇ ਤਾਂ ਅੱਜ ਅਸਤੀਫਾ ਦੇ ਚੁੱਕੇ ਨੇ।
ਜੀ ਜੀ
ਉਹ ਕਹਿ ਰਹੇ ਨੇ ਕਿ ਮੈਨੂੰ ਤਾਂ ਜਿਹੜਾ ਫਾਰਗ ਕਰ ਦਿੱਤਾ ਜਾਵੇ, ਪਰ ਤੁਹਾਨੂੰ ਲੱਗਦਾ ਕਿਉਂਕਿ ਬੀਤੇ ਦਿਨ ਮੀਟਿੰਗ ਹੋਣੀ ਸੀ, ਸੋਲਾਂ ਨੂੰ ਮੁਲਤਵੀ ਹੋ ਗਈ, ਅੱਜ ਅਸਤੀਫਾ ਆ ਗਿਆ, ਕੱਲ ਨੂੰ ਮੀਟਿੰਗ ਦਾ ਸਮਾਂ, ਪਟਿਆਲਾ 'ਚ ਮੀਟਿੰਗ ਹੋਵੇਗੀ ਅਠਾਰਾਂ ਫਰਵਰੀ ਨੂੰ। ਸਿੱਧਾ ਮੈਂ ਪੁੱਛਾਂ, ਲੱਗ ਰਿਹਾ ਕਿ ਕੋਈ ਵਜੂਦ ਹੁਣ ਸੱਤ ਮੈਂਬਰੀ ਕਮੇਟੀ ਦਾ ਨਜ਼ਰ ਆ ਰਿਹਾ?
ਉਹ ਅੱਗੇ ਵੀ ਖਤਮ ਸੀ ਜੀ, ਹੁਣ ਵੀ ਖਤਮ।
ਹੂੰ
ਸੱਤ ਮੈਂਬਰੀ ਕਮੇਟੀ ਨੇ ਅਜੇ ਤੱਕ ਕੁਛ ਨਹੀਂ ਕੀਤਾ ਤੇ ਨਾ ਉਹਨੇ ਅਗਾਂਹ ਕੁਛ ਕਰਨਾ।
ਹੂੰ
ਮੈਂ ਕਿੰਨੀ ਵਾਰੀ ਕਹਿ ਚੁੱਕਾ ਵੀ ਜਿਹੜਾ ਭੂੰਦੜ ਸਾਹਿਬ ਨੂੰ ਉੱਥੇ ਬੁਲਾਉਣਾ ਗਲਤ ਆ।
ਜੀ।
ਜੇ ਬੁਲਾਉਣਾ ਸੀ ਚੋਣ ਅਧਿਕਾਰੀ ਗੁਲਜ਼ਾਰ ਸਿੰਘ ਰਣੀਕੇ ਤੇ ਉਹਦਾ ਸਕੱਤਰ ਹੈਗਾ ਡਾਕਟਰ ਦਲਜੀਤ ਸਿੰਘ ਚੀਮਾ, ਉਹਨੂੰ ਬੁਲਾਉਂਦੇ ਹੋ ਤੁਸੀਂ।
ਹੂੰ
ਉਹਨਾਂ ਨੂੰ ਪੁੱਛਦੇ ਵੀ ਤੁਸੀਂ ਅਕਾਲ ਤਖਤ ਦੇ ਹੁਕਮ ਦੀ ਉਲੰਘਣਾ ਕਿਉਂ ਕੀਤੀ, ਆਪਣਾ ਸਪਸ਼ਟੀਕਰਨ ਦਿਓ। ਭੂੰਦੜ ਸੇ ਵਰਕਿੰਗ ਕਮੇਟੀ ਦਾ ਚੇਅਰਮੈਨ ਆ, ਇਹਦੇ ਕੋਲ ਤਾਂ ਕੁਛ ਨਹੀਂ ਹੈਗਾ, ਉਹ ਉਹਨੂੰ ਬੁਲਾਉਣਾ ਹੀ ਗਲਤ ਸੀਗਾ।
ਹੂੰ
ਜਦੋਂ ਆ ਦੋ ਦਿਨ ਪਹਿਲਾਂ ਉਹਦੇ ਘਰ ਗਏ ਨੇ, ਉਹਨੇ ਕਿਹਾ ਜੀ ਮੈਨੂੰ ਤਾਂ ਸੁਨੇਹਾ ਨਹੀਂ ਮਿਲਿਆ। ਸੁਨੇਹਾ ਕਿਹਨੇ ਦੇਣਾ ਸੀਗਾ? ਧਾਮੀ ਸਾਹਿਬ ਨੇ, ਕਿਉਂ ਚੇਅਰਮੈਨ ਸੀ ਉਹਦੇ ਉਹ। ਜੇ ਨਹੀਂ ਦਿੱਤਾ ਤੇ ਇਹਦਾ ਮਤਲਬ ਅੱਜ ਰੁੰਡ ਮਰੁੰਡ ਹੋਏ ਅਕਾਲੀ ਦਲ ਬਾਦਲ ਦੀ ਅੱਜ ਵੀ ਪੁਸ਼ਤ ਪਨਾਹੀ ਕਰ ਰਹੇ ਨੇ।
ਹੂੰ
ਚਾਹੀਦਾ ਇਹ ਸੀ ਅਕਾਲ ਤਖਤ ਨੂੰ ਸਮਰਪਿਤ ਹੁੰਦੇ, ਕਹਿੰਦੇ ਜੀ ਅਕਾਲ ਤਖਤ ਦਾ ਹੁਕਮ ਇਨ ਬਿਨ ਲਾਗੂ ਕੀਤਾ ਜਾਵੇ, ਉਹ ਲਾਗੂ ਕਰ ਦਿੰਦੇ ਤੇ ਸਾਰਾ ਪੰਥ ਇਕੱਠਾ ਹੋ ਜਾਂਦਾ। ਉਹਨਾਂ ਦੀ ਮੰਗ ਕੀ ਸੀਗੀ ਵੀ ਚਾਰ ਚੋਣਾਂ ਅਸੀਂ ਹਾਰ ਗਏ ਆ, ਸੁਖਬੀਰ ਸਿੰਘ ਬਾਦਲ ਅਸਤੀਫਾ ਦੇਵੇ, ਇਹਦੇ ਬਾਅਦ ਕੋਈ ਮੰਗ ਨਹੀਂ ਸੀ ਉਹਨਾਂ ਦੀ।
ਜੀ।
ਨਵੇਂ ਪ੍ਰਧਾਨ ਦੀ ਚੋਣ, ਜਿਹਨੂੰ ਮਰਜ਼ੀ ਚੁਣ ਲਓ, ਸਾਡੇ ਜਿਹਨੂੰ ਚੁਣ ਲਓ, ਜਿਹਨੂੰ ਮਰਜ਼ੀ ਚੁਣ ਲਓ ਤੁਸੀਂ, ਕੋਈ ਗੱਲ ਨਹੀਂ।
ਹੂੰ
ਲੇਕਿਨ ਉੱਥੇ ਤੇ ਇੱਕੋ ਗੱਲ ਆ, ਭਰਤੀ ਵੀ ਕਰਨੀ ਆ ਤੇ ਸੁਖਬੀਰ ਸਿੰਘ ਬਾਦਲ ਨੂੰ ਪਹਿਲੀ ਮਾਰਚ ਨੂੰ ਪ੍ਰਧਾਨ ਵੀ ਬਣਨਾ, ਜੋ ਕਰਨਾ ਕਰ ਲਓ ਤੁਸੀਂ। ਇਹ ਉੱਥੇ ਕੰਮ ਚੱਲ ਰਿਹਾ ਵਾ। ਇਸ ਕਰਕੇ ਮੈਂ ਨਹੀਂ ਮਹਿਸੂਸ ਕਰਦਾ ਵੀ ਇਹਨਾਂ ਨੂੰ ਬਹੁਤੀ ਕੋਈ ਕਾਮਯਾਬੀ ਮਿਲੇ, ਲੇਕਿਨ ਫਿਰ ਵੀ ਉਹ ਕੋਸ਼ਿਸ਼ ਪੂਰੀ ਕਰਨਗੇ ਜੀ।
ਹੂੰ ਠੀਕ ਹੈ, ਠੀਕ ਹੈ ਭੱਟੀ ਜੀ, ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਪ੍ਰੋਗਰਾਮ 'ਚ ਜੁੜੇ ਹੋ, ਬਹੁਤ ਬਹੁਤ ਸ਼ੁਕਰੀਆ।
ਸੋ ਇਹ ਸੀ ਜਸਵੀਰ ਸਿੰਘ ਭੱਟੀ, ਜੋ ਕਿ ਸੀਨੀਅਰ ਪੱਤਰਕਾਰ ਨੇ, ਜਿਨ੍ਹਾਂ ਦੇ ਵੱਲੋਂ ਅੱਜ ਦੇ ਭਖਦੇ ਮਸਲੇ ਤੇ ਆਪਣੇ ਵਿਚਾਰ ਸਾਂਝੇ ਕੀਤੇ ਗਏ ਨੇ, ਕਿਉਂਕਿ ਬਹੁਤ ਸਾਰਾ ਜ਼ਿਕਰ ਹੋ ਰਿਹਾ ਹੁਣ ਸੱਤ ਮੈਂਬਰੀ ਕਮੇਟੀ ਦਾ, ਕਿਉਂਕਿ ਅਗਵਾਈ ਜਿਹੜੀ ਇਸ ਕਮੇਟੀ ਦੀ ਖੁਦ ਹਰਜਿੰਦਰ ਸਿੰਘ ਧਾਮੀ ਕਰ ਰਹੇ ਸੀ, ਜਿਨ੍ਹਾਂ ਦੇ ਵੱਲੋਂ ਅੱਜ ਬਤੌਰ ਐਸਜੀਪੀਸੀ ਪ੍ਰਧਾਨ ਅਸਤੀਫਾ ਦਿੱਤਾ ਗਿਆ। ਤਾਂ ਉੱਥੇ ਹੀ ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਮੈਨੂੰ ਕਮੇਟੀ ਤੋਂ ਹੀ ਜਿਹੜਾ ਫਾਰਗ ਕਰ ਦਿੱਤਾ ਜਾਵੇ। ਕੱਲ ਨੂੰ ਪਟਿਆਲਾ ਦੇ ਵਿੱਚ ਇਹ ਕਮੇਟੀ ਦੀ ਮੀਟਿੰਗ ਹੋਣੀ ਹੈ, ਦੇਖਣਾ ਹੋਵੇਗਾ ਹੋਵੇਗੀ ਜਾਂ ਫਿਰ ਨਹੀਂ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਮੇਟੀ ਦਾ ਰੋਲ ਕੀ ਰਹਿ ਜਾਵੇਗਾ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੁਕਮਾਂ ਤਹਿਤ ਇਹ ਕਮੇਟੀ ਦਾ ਜਿਹੜਾ ਗਠਨ ਹੋਇਆ, ਪਰ ਉਸ ਤੋਂ ਬਾਅਦ ਹੁਣ ਤੱਕ ਕਮੇਟੀ ਦੇ ਵੱਲੋਂ ਕੋਈ ਐਕਸ਼ਨ ਨਹੀਂ ਸੀ ਲਿਆ ਗਿਆ। ਤੇ ਹੁਣ ਦੇਖਣਾ ਹੋਵੇਗਾ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਜਿਹੜਾ ਪ੍ਰਵਾਨ ਹੋਵੇਗਾ ਅਤੇ ਦੂਜੀ ਮੰਗ ਜਿਹੜੀ ਉਹਨਾਂ ਨੇ ਕੀਤੀ ਹੈ ਕਮੇਟੀ ਚੋਂ ਫਾਰਗ ਕਰ ਫਾਰਗ ਕਰਨ ਦੀ, ਉਸ ਤੇ ਕੀ ਪ੍ਰਤੀਕਿਰਿਆ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਂ ਫਿਰ ਅੰਤਰਿਮ ਕਮੇਟੀ ਦੇ ਵੱਲੋਂ ਦਿੱਤੀ ਜਾਵੇਗੀ। ਫਿਲਹਾਲ ਦੇ ਲਈ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ। News Only ਤੁਸੀਂ ਦੇਖ ਰਹੇ ਹੋ ਤੇ ਮੈਂ ਤੁਹਾਡੇ ਨਾਲ ਜਗਵਿੰਦਰ ਸਿੰਘ। ਪ੍ਰੋਗਰਾਮ khabaraeunfiltered ਦੇਖ ਰਹੇ ਸਾਰੇ ਦਰਸ਼ਕਾਂ ਦਾ ਪ੍ਰੋਗਰਾਮ ਦੇ ਵਿੱਚ ਇਸਤਕਬਾਲ ਹੈ। ਅੱਜ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਕਰਨ ਵਾਲੇ ਤੇ ਉੱਥੇ ਹੀ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ, ਜਿਨ੍ਹਾਂ ਦੇ ਵੱਲੋਂ ਅੱਜ ਅਚਾਨਕ ਹੀ ਪ੍ਰੈਸ ਕਾਨਫਰੰਸ ਦੇ ਦੌਰਾਨ ਅਸਤੀਫਾ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਚਰਚਾਵਾਂ ਤੇਜ਼ ਹੋ ਰਹੀਆਂ ਨੇ ਪੰਥ ਦੇ ਵਿੱਚ ਵੀ, ਪੰਜਾਬ ਦੀ ਸਿਆਸਤ ਦੇ ਵਿੱਚ ਵੀ। ਤਾਂ ਉੱਥੇ ਜੇਕਰ ਜ਼ਿਕਰ ਕੀਤਾ ਜਾਵੇ, ਬਹੁਤ ਸਾਰੇ ਕਾਰਨ ਨੇ ਜਿਹੜੇ ਵੱਖੋ ਵੱਖਰੇ ਲੀਡਰਾਂ ਦੇ ਵੱਲੋਂ ਵੀ ਦੱਸੇ ਜਾ ਰਹੇ ਨੇ ਇਸ ਅਸਤੀਫੇ ਦੇ ਪਿੱਛੇ, ਕਿਉਂਕਿ ਥੋੜੇ ਦਿਨ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਨੇ ਜਿਹੜੀਆਂ ਖਤਮ ਕੀਤੀਆਂ ਗਈਆਂ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਈ ਅਤੇ ਉਸ ਤੋਂ ਬਾਅਦ ਅਚਾਨਕ ਜਿਹੜਾ ਪ੍ਰੈਸ ਕਾਨਫਰੰਸ ਦੇ ਦੌਰਾਨ ਅੱਜ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੀ ਅਸਤੀਫਾ ਦੇ ਦਿੱਤਾ ਗਿਆ ਹੈ। ਤਾਂ ਅੱਜ ਪ੍ਰੋਗਰਾਮ ਦੇ ਵਿੱਚ ਇਸੇ